ਬੀਤੇ ਕੱਲ੍ਹ ਸਥਾਨਕ ਪਿੰਡ ਬਡਾਣਾ ਮਾ ਸ਼ਾਮਲਾਟ ਜ਼ਮੀਨ ਕੇ ਉੱਪਰ ਵੀਰਵਾਰ ਨੂੰ ਅਵੈਧ ਮਾਈਨਿੰਗ ਨੂੰ ਰੋਕਣ ਗਏ ਪਿੰਡ ਕੇ ਬਜ਼ੁਰਗ ਕਿਸਾਨ ਨੇਤਾ ਗੁਰਚਰਨ ਸਿੰਘ ਨੂੰ ਮਾਈਨਿੰਗ ਮਾਫੀਆ ਨੇ ਟਰੈਕਟਰ ਟਰਾਲੀ ਥੱਲਾ ਦੇ ਕਾ ਮਾਰ ਦਿਆ। ਪੁਲਿਸ ਨੇ ਜਸਵਿੰਦਰ ਸਿੰਘ ਉਰਫ ਕਾਲਾ, ਛੱਜੂ ਸਿੰਘ ਵਾਸੀ ਜੰਡਲੀ, ਜਸਵਿੰਦਰ ਸਿੰਘ ਛਿੰਦਾ ਪੁੱਤਰ ਵੀਰ ਸਿੰਘ, ਹਰਵਿੰਦਰ ਸਿੰਘ ਪੁੱਤਰ ਜੱਗੂ ਕੇ ਖਿਲਾਫ ਧਾਰਾ 302, 379, 34 ਕੇ ਤਹਿਤ ਮਾਮਲਾ ਦਰਜ ਕਰ ਕਾ ਕਾਰਵਾਈ ਸ਼ੁਰੂ ਕਰ ਦੀ ਹੈ। ਤੇ ਪਿੰਡ ਵਾਲਿਆਂ ਦਾ ਰੋਸ ਹੈ ਬਈ ਮਾਈਨਿੰਗ ਪਹਿਲਾਂ ਵੀ ਹੁੰਦੀ ਰਹੀ ਹੈ, ਪਰ ਸਰਪੰਚ ਪਿੰਡ ਕਾ ਉਸ ਨੂੰ ਰੋਕਣਾ ਨਹੀਂ ਚਾਹਤਾ, ਜਿਸ ਕਰਕੇ ਉਹ ਘਟਨਾ ਹੋਈ। ਪੁਲਿਸ ਨੇ ਮਾਮਲਾ ਦਰਜ ਕਰ ਰਿਹਾ, ਅਗਲੀ ਕਾਰਵਾਈ ਜਿਹੜੀ ਚਾਲੂ ਆ। ਐਸਪੀ ਦਰਪਣ ਆਹਲੂਵਾਲੀਆ ਨੇ ਦੱਸਿਆ ਬਈ ਜਿਹੜੀ ਟਰੈਕਟਰ ਆ, ਟਰਾਲੀ, JCB machine ਆ ਜਿਹੜੀ, ਉਹ ਕਬਜ਼ੇ ਮਾ ਲੈ ਲਈ ਆ।
ਹਾਲੇ ਚੈੱਕ ਕਰਨਾ ਅਸੀਂ।
ਕਿੱਦਾਂ ਕਰੋਗੇ ਤੁਸੀਂ?
ਹਾਂਜੀ ਸਰ, ਅਸੀਂ ਪਹਿਲਾਂ ਤਾਂ ਉਰੇ ਦੇ ਇੱਕ ਲੋਕੇਸ਼ਨ ਆਪਾਂ ਕੋਆਰਡੀਨੇਟਸ ਵਗੈਰਾ ਚੈੱਕ ਕਰਾਂਗੇ। ਉਸ ਤੋਂ ਬਾਅਦ ਏਰੀਏ ਦੀ ਮੈਪਿੰਗ ਕਰਕੇ ਫੋਟੋਗ੍ਰਾਫ।
ਕਿਸ ਚੀਜ਼ ਨਾਲ ਮੈਪਿੰਗ ਹੋਏਗੀ? ਤੁਹਾਡੇ ਕੋਲ ਕੋਈ ਹੈ ਵੀ ਕਿੰਨੇ ਫੁੱਟ ਤੱਕ ਮਿੱਟੀ ਪੱਟ ਲਈ ਗਈ ਹੈ ਇੱਥੋਂ, ਕਿੰਨਾ ਏਰੀਆ ਕੁਛ ਹੈਗਾ ਤੁਹਾਡੇ ਕੋਲ ਇੱਦਾਂ ਦਾ?
ਕੋਈ ਸਕੇਲ ਵਗੈਰਾ ਸਕੇਲ ਵਗੈਰਾ ਅਸੀਂ ਦੇਖੋ ਆਪਾਂ ਨੂੰ ਪਰ ਪਤਾ ਲੱਗ ਰਿਹਾ ਵੀ ਉਰੇ 4 ਫੁੱਟ ਤੱਕ ਉਰੇ।
ਵੀ ਮਤਲਬ ਆਪਾਂ ਕੋਈ ਤੁਹਾਡੇ ਕੋਲ ਇਹੋ ਜਿਹਾ ਪੈਰਾਮੀਟਰ ਜਾਂ ਤੁਹਾਨੂੰ ਡਿਪਾਰਟਮੈਂਟ ਨੇ ਕੁਛ ਦੇ ਕੇ ਭੇਜਿਆ ਹੋਇਆ ਵੀ ਤੁਹਾਡੇ ਕੋਲ ਵੀ ਤੁਸੀਂ ਚੈੱਕ ਕਰਨਾ ਉੱਥੇ ਜਾ ਕੇ ਵੀ ਕਿੰਨੀ ਮਾਈਨਿੰਗ ਹੋਈ ਹੈ, ਕਿੰਨੀ ਨਹੀਂ ਹੋਈ ਹੈ?
ਅਸੀਂ
ਹੈਗਾ ਤੁਹਾਡੇ ਕੋਲ ਹੁਣ ਮੌਕੇ 'ਤੇ ਕੁਛ ਇੱਦਾਂ ਦਾ?
ਮੌਕੇ 'ਤੇ ਸਾਡੇ ਕੋਲ ਫੀਤਾ ਵਗੈਰਾ ਹੈਗਾ, ਉਹਦੇ ਹਿਸਾਬ ਨਾਲ ਅਸੀਂ ਕਰ ਲਵਾਂਗੇ।
ਇੱਕ ਮੈਨੂੰ ਹੋਰ ਦੱਸੋ, ਜਿਹੜੀ ਅੱਜ ਦੀ ਡੇਟ 'ਚ ਸਰਕਾਰ ਨੇ ਸ਼ੁਰੂ ਕੀਤੀ ਹੈ ਪੋਲਸੀ ਵੀ ਔਨਲਾਈਨ ਮਾਈਨਿੰਗ ਮਿੱਟੀ ਪੁੱਟਣੇ ਦੀ ਆਪਾਂ ਪਰਮਿਸ਼ਨ ਦੇ ਦਿੰਦੇ ਹਾਂ, ਉਹਦੀ ਪੋਲਸੀ ਦਾ ਕਿਆ ਕਿਆ ਚੀਜ਼ ਹੈ?
ਹਾਂਜੀ ਸਰ। ਹਾਂਜੀ ਸਰ। ਉਹਦੇ ਹਿਸਾਬ ਨਾਲ ਜਿੱਦਾਂ ਆਪਾਂ ਉਹਦੇ ਪਾਲਿਸੀ ਦੇ ਹਿਸਾਬ ਨਾਲ 2 ਏਕੜ 'ਚ 3 ਫੁੱਟ ਤੱਕ ਆਪਾਂ ਮਿੱਟੀ ਪੁੱਟ ਸਕਦੇ ਹਾਂ।
ਉਹ ਮਿੱਟੀ ਪੁੱਟ ਕੇ ਆਪਾਂ ਬਾਹਰ ਵੇਚ ਵੀ ਸਕਦੇ ਹਾਂ?
ਨਹੀਂ, ਜਿਹੜੀ 3 ਫੁੱਟ ਤੋਂ ਲੈ ਕੇ ਮਤਲਬ 2 ਏਕੜ 'ਚ ਪੱਟਦੇ ਆ, ਉਹ ਵੇਚਣ ਲਈ ਨਹੀਂ ਹੈਗੀ। ਉਹ ਜਿਹੜੀ ਆਪਾਂ ਘਰ ਜਾਂ ਪੰਚਾਇਤੀ ਜ਼ਮੀਨ ਹੋ ਗਈ, ਉੱਥੇ ਭਰਤ ਪਾਉਣਾ ਜਾਂ ਕਿਤੇ ਨੂੰ ਆਪਣੇ ਘਰ ਲਈ ਚੀਜ਼ ਆਪਾਂ ਮਿੱਟੀ ਲੈਣੀ ਹੈ ਨਾ, ਉਸ ਦੇ ਲਈ ਹੈ ਇਹ।
ਕਿਸੇ ਕਲੋਨੀ ਵਿੱਚ ਆਪਾਂ ਉਹ ਮਿੱਟੀ ਜਿਹੜੀ ਠੇਕਾ ਲੈਂਦੇ ਆ ਸਰਕਾਰ ਕੋਲੋਂ, 3 ਫੁੱਟ ਮਿੱਟੀ ਪੁੱਟਣੇ ਦੀ ਸਰਕਾਰ ਵੀ ਪਰਮਿਸ਼ਨ ਦੇ ਦਿੰਦੀ ਆ, ਆਪਾਂ ਉਹ ਮਿੱਟੀ ਬਾਹਰ ਕਿੱਥੇ ਜਾ ਸਕਦੀ ਹੈ?
ਹਾਂ ਜੀ। ਹਾਂਜੀ। ਨਹੀਂ ਨਹੀਂ, ਉਹ ਵੇਚ ਨਹੀਂ ਸਕਦੇ, ਉਹਦੇ ਲਈ ਕਮਰਸ਼ੀਅਲ ਪਰਮਿਸ਼ਨ ਅਲੱਗ ਤੋਂ ਲੈਣੀ ਪੈਂਦੀ ਹੈ।
ਉਹ ਲੈਂਦਾ ਕੋਈ?
ਹਾਂ, ਉਹ ਲੈਂਦੇ ਨੇ, ਆਪਣੇ ਉਪਮੰਡਲ ਅਫਸਰ ਤੋਂ, ਉਪਮੰਡਲ ਜਿਹੜਾ ਆਫਿਸ ਆ ਉੱਥੇ ਤੋਂ ਪਰਮਿਸ਼ਨ ਮਿਲਦੀ ਹੈ। ਆਨਲਾਈਨ WhatsApp ਦੇ ਹੈੱਡ ਆਫਿਸ ਤੋਂ ਵੀ ਪਰਮਿਸ਼ਨ ਲੈ ਸਕਦੇ ਹਾਂ ਆਪਾਂ। ਉਹਦੇ ਲਈ ਆਪਣੇ ਕੋਲ WhatsApp number ਜਾਰੀ ਕੀਤਾ ਹੋਇਆ ਜੀ।
ਤੋਂ ਬਾਅਦ ਅਸੀਂ ਥਾਣੇ ਚਲੇ ਗਏ। ਮੈਨੂੰ ਇਹ ਪਤਾ ਨਹੀਂ ਵੀ ਥਾਣੇ ਵਾਲੇ ਉਰੇ ਮੌਕਾ ਦੇਖ ਕੇ ਆਏ ਆ, ਪਤਾ ਨਹੀਂ। ਨਹੀਂ, ਅਸੀਂ ਤਾਂ ਉਹਨਾਂ ਦੇ ਇੱਕ ਬੰਦਾ ਫੜ ਕੇ ਇੱਥੇ ਹੀ ਹਵਾਲੇ ਕਰਤਾ ਦਾ, ਬਾਕੀ ਬੰਦੇ ਸਾਡੇ ਤੋਂ ਫਰਾਰ ਭੱਜ।
ਜਿਹੜਾ ਟਰੈਕਟਰ ਵਾਲੇ ਨੇ ਨੀਚੇ ਦਿੱਤਾ ਸੀ ਤੁਹਾਡੇ ਫਾਦਰ ਸਾਹਿਬ ਨੂੰ, ਉਹ ਕੌਣ ਸੀ ਬੰਦਾ?
ਹਾਂਜੀ, ਉਹ ਜਸਵਿੰਦਰ ਸਿੰਘ ਛਿੰਦਾ ਜੀ, ਸਨ ਆਫ ਵੀਰ ਸਿੰਘ, ਇੱਕ ਉਹਨਾਂ ਦੇ ਨਾਲ।
ਉਹ ਵੀ ਪਿੰਡ ਦਾ ਹੀ ਰਹਿਣ ਵਾਲਾ ਜੀ।
ਨਹੀਂ,
ਕਿੰਨੇ ਕੁ ਟਾਈਮ ਤੋਂ ਮਾਈਨਿੰਗ ਦੇ ਕੰਮ 'ਚ ਲੱਗਿਆ ਹੋਇਆ ਇੱਥੇ?
ਮਾਈਨਿੰਗ ਦਾ ਕੰਮ ਤਾਂ ਜੀ ਕਾਫੀ ਦੇਰ ਤੇ ਚੱਲ ਰਿਹਾ ਜੀ।
ਸਰਕਾਰ ਬਦਲੀ ਹੈ, ਮਾਈਨਿੰਗ ਦਾ ਕੰਮ ਰੁਕਿਆ ਸੀ ਜਾਂ ਕੁਛ?
ਨਹੀਂ, ਕੰਮ ਤਾਂ ਜੀ ਕੋਈ ਨਹੀਂ ਰੁਕਿਆ। ਇਹ ਤਾਂ ਸਰਪੰਚ ਕੀ ਮਿਲੀ ਭੁਗਤ ਗੈਲ ਮਾਈਨਿੰਗ ਹੋ ਰਹੀ ਹੈ ਜੀ। ਸ਼ਾਮਲਾਟ ਜ਼ਮੀਨ ਮਾਤੇ ਮਿੱਟੀ ਜਾ ਰਹੀ ਹੈ। ਇਹ ਜਿਹੜਾ ਹਰਵਿੰਦਰ ਸਿੰਘ ਹੈ ਜੀ, ਗਾਗੂ ਉਪਰ ਕਿਰਪਾਲ ਸਿੰਘ, ਉਹਨਾਂ ਦਾ ਪਿਤਾ ਕਿਰਪਾਲ ਸਿੰਘ ਸਨ ਜਵਾਲਾ ਸਿੰਘ, ਇਹ ਮਿਲੀ ਭੁਗਤ ਸਰਪੰਚ ਨਾਲ ਮਿੱਟੀ ਠੁਆਰੇ ਤੇ ਜੀ ਇੱਥੋਂ।
ਇੱਥੇ ਰੋਕਿਆ ਹੋਇਆ ਸੀ ਜਿਨ੍ਹਾਂ ਨੇ ਟਰੈਕਟਰ ਚੜਾਇਆ ਤੁਹਾਡੇ ਫਾਦਰ ਸਾਹਿਬ ਦੇ ਉੱਪਰ?
ਹਾਂਜੀ ਹਾਂਜੀ, ਇੱਥੇ ਟਰੈਕਟਰ ਰੋਕਿਆ ਹੋਇਆ ਤਾ ਜੀ। ਉਸ ਤੋਂ ਬਾਅਦ ਇਕੱਲਾ ਹੀ ਮੁੰਡਾ ਦਾ, ਜਦੋਂ ਟਰੈਕਟਰ ਰੋਕਿਆ ਉਹ ਤੋਂ ਬਾਅਦ ਉਹਨੇ ਹੋਰ ਮੁੰਡੇ ਬੁਲਾ ਲਏ ਆਪਣੇ ਫੋਨ ਕਰਕੇ। ਅਸੀਂ ਉਹਨੂੰ ਕਿਹਾ ਭਾਈ ਕੋਈ ਗੱਲ ਨਹੀਂ, ਤੂੰ ਤਾਂ ਗੁਆਂਢੀ ਹੈ ਜੀ ਜੰਡਲੀ ਦਾ, ਤੂੰ ਵੀ ਤੂੰ ਸਰਪੰਚ ਨੂੰ ਬੁਲਾ ਲੈ ਉਰੇ ਜਿਹੜਾ ਨਜਾਇਜ਼ ਮਾਈਨਿੰਗ ਕਰਾ ਰਿਹਾ ਜਾਂ ਜਿਹੜਾ ਹਰਮਿੰਦਰ ਸਿੰਘ ਹੈ JCB ਵਾਲਾ।
ਤੇ ਤੁਹਾਡੇ ਫਾਦਰ ਸਾਹਿਬ ਦੇ ਉੱਪਰ ਟਰੈਕਟਰ ਚੜਿਆ ਸੀ ਕਿ ਟਰਾਲੀ ਚੜਾਈ? ਟਰਾਲੀ ਦੇ ਟਾਇਰ ਚੜ੍ਹੇ
ਬਈ ਉਹ ਉਰੇ ਖੜ੍ਹੇ ਤੇ ਉਹਨਾਂ ਨੇ ਪਰਾਂ ਤੋਂ ਦੇ ਕੇ ਰੇਲਾ ਜੀ ਟਰੈਕਟਰ ਸਾਡੇ ਫਾਦਰ ਸਾਹਿਬ ਦੇ ਉੱਪਰ ਨੂੰ ਗੇੜਾ ਦੇ ਦਿਆ ਜੀ।
ਲੰਘ ਗਏ ਫਿਰ ਉੱਪਰ?
ਹਾਂਜੀ ਹਾਂ, ਕਹਾ ਇਹਨੇ ਕੱਦਾ ਦਿਮਾਗ ਤੰਗ ਕਰਿਆ ਵਾ ਸਾਨੂੰ, ਕਹਾ ਵੀ ਇਹਨਾਂ ਕੁਚਲਦੇ ਆ ਕਹਾ।
ਫਿਰ ਉਸ ਤੋਂ ਬਾਅਦ ਤੁਸੀਂ ਡੇਰਾਬੱਸੀ ਹਸਪੀਟਲ ਲੈ ਗਏ?
ਹਾਂਜੀ ਹਾਂ।
ਕਿੰਨੀ ਕੁ ਦੇਰ ਬਾਅਦ ਲੈ ਗਏ ਸੀ?
ਬਈ ਅਸੀਂ ਜਦੀ ਇੱਥੋਂ ਮੁੰਡਾ ਗੁਰਪ੍ਰੀਤ ਜੀ ਭੱਜਿਆ ਪਿੰਡ ਨੂੰ ਗਿਆ ਜੀ ਮੋਟਰਸਾਈਕਲ 'ਤੇ, ਉਹ ਉੱਧਰ ਤੋਂ ਜਾ ਕੇ ਗੱਡੀ ਲਿਆਈ, ਹਰਜੀਤ ਸਿੰਘ ਆਪਣਾ ਗੱਡੀ ਲੈ ਕੇ ਆ ਗਿਆ ਜੀ ਆਪਣਾ। ਉਹ ਤੋਂ ਆਪਾਂ ਉਰੇ ਤੋਂ ਲੱਦ ਕੇ ਫਾਦਰ ਸਾਹਿਬ ਨੂੰ ਡੇਰਾ ਬਸੀ ਗਏ ਆ। ਉਹਨਾਂ ਜਾਂਦੇ ਜਾਂਦੇ ਹੀ ਆਪਣੀ ਛੋਟਾ ਜੋਲਾ ਪਿੰਡ ਟੱਪ ਗਈ, 2 ਕੁ ਕਿਲੋਮੀਟਰ ਮਲਕਪੁਰ ਦੇ ਕੋਲ ਨੂੰ ਜੀ, ਬਿਲਕੁਲ ਸਾਂਸ ਖਤਮ ਹੋ ਗਏ ਤੇ ਜੀ ਫਾਦਰ ਸਾਹਿਬ ਕੇ।
ਪੁਲਿਸ ਨੇ ਕਾਰਵਾਈ ਨਾਲ ਦੀ ਨਾਲ ਕਰਤੀ ਸੀ ਕਿ ਕੱਲ੍ਹ ਕਹਿ ਰਹੇ ਆ ਵੀ ਕਿਸਾਨ ਉੱਥੇ ਥਾਣੇ ਦੇ ਬਾਹਰ ਬੈਠੇ ਸੀ ਜਾ ਕੇ?
ਨਹੀਂ ਜੀ, ਕੱਲ੍ਹ ਵੀ ਸਾਨੂੰ ਬਹੁਤ ਪੁਲਿਸ ਨੇ ਕੁਛ ਫੜ ਤਾਂ ਲਏ ਸੀ ਬੰਦੇ ਉਦੋਂ ਰਾਤ ਨੂੰ, ਪਰ ਸਾਨੂੰ ਕੱਲ੍ਹ ਇਹ ਜਿਹੜਾ ਜਸਵਿੰਦਰ ਸਿੰਘ ਛਿੰਦਾ ਆਪਣਾ ਵੀਰ ਸਿੰਘ ਦਾ ਜੀ ਜੰਡਲੀ ਤੋਂ, ਇਹ ਇਹਦੇ ਚੱਕਰ 'ਚ ਪਾ ਕੇ ਰੱਖਿਆ ਵੀ ਇਹ ਬੰਦਾ ਹੈ ਤਾਂ ਇਹਦੀ ਪਛਾਣ ਤੁਸੀਂ ਪੱਕੀ ਕਰ ਲਓ ਵੀ ਇਹੀ ਹੈ ਤਾਂ ਕਿ ਨਹੀਂ। ਅਸੀਂ ਕਿਹਾ ਜੀ ਮਹਾ ਇਹੀ ਬੰਦਾ ਤਾਂ ਇਹਦੇ ਨਾਲ ਹੈ ਗੁਰਜੀਤ ਸਿੰਘ ਜੀਤਾ, ਵੀ ਉਹਨੇ ਵੀ ਲਲਕਾਰਾ ਮਾਰ ਕੇ ਕਿਹਾ, ਕਹਿੰਦਾ ਚੱਕ ਦੇ ਬਜ਼ੁਰਗ ਦਾ ਕੀ ਹੈ ਕਹਾ।
ਕਿੰਨੀ ਟਰਾਲੀਆਂ ਲੱਗੀਆਂ ਹੋਈਆਂ ਸੀ ਮੌਕੇ ਤੇ? ਕਿੱਥੋਂ ਮਿੱਟੀ ਕੱਢ ਰਹੇ ਸੀ?
ਮਿੱਟੀ ਸ਼ਾਮਲਾਟਮਾਂ ਤੇ ਕੱਢ ਰਹੀ ਇੱਥੋਂ ਅੱਧਾ ਪੌਣਾ ਕਿਲੋਮੀਟਰ।
ਜਿਹੜੀ ਇਹ ਨਾਲ ਸਾਹਮਣੇ ਜਗ੍ਹਾ ਦਿਖ ਰਹੀ ਹੈ, ਇਹ ਵੀ ਸ਼ਾਮਲਾਟ ਹੈ?
ਇਹ ਵੀ ਪਹਿਲਾਂ ਇਹ ਵੀ ਸ਼ਾਮਲਾਟ ਹੈ ਜੀ, ਇਹਨਾਂ 'ਤੇ ਹੀ ਪਹਿਲਾਂ ਮਿੱਟੀ ਚੱਕ ਰਹੇ ਤੇ ਜੀ, ਉਹ ਇਹ ਤਾਂ ਅੱਧਾ ਪੌਣਾ ਕਿਲੋਮੀਟਰ ਪਿੱਛੇ ਹਟ ਕੇ ਆਈ।
ਦਿਖਾਓਗੇ ਸਾਨੂੰ ਕਿਹੜੀ ਜਗ੍ਹਾ?
ਹਾਂਜੀ ਹਾਂ, ਉਹ ਦਿਖਾ ਦਿਆਂਗੇ ਤੁਹਾਨੂੰ ਜੀ।
ਤੇ ਜਿਹੜੇ ਫਾਦਰ ਸਾਹਿਬ ਸੀਗੇ ਤੁਹਾਡੇ, ਉਹ ਦਿੱਲੀ ਕਿੰਨੇ ਕੁ ਸੰਘਰਸ਼ ਕੀਤਾ ਉਹਨਾਂ ਨੇ?
ਦਿੱਲੀ ਉਹ ਸੰਘਰਸ਼ ਮਾਈ ਕਾਫੀ ਦਿਨ ਉੱਥੇ ਰਹੇ ਜੀ।
ਚਲੋ ਫਿਰ ਚਲੋ। ਇਹ ਚਸ਼ਮਾ ਜਿਹੜਾ ਚੱਕਿਆ ਤੁਸੀਂ, ਇਹ ਕਿਹਨਾਂ ਦਾ?
ਇਹ ਫਾਦਰ ਸਾਹਿਬ ਦਾ ਜੀ।
ਇਹ ਜਦੋਂ ਮੌਕੇ ਤੇ ਐਕਸੀਡੈਂਟ ਹੋਇਆ ਉਸ ਟਾਈਮ ਦਾ?
ਹਾਂਜੀ, ਉੱਥੇ ਦਾ ਜੀ।
ਤੇ ਕੋਈ ਇੱਥੇ ਆਇਆ ਨਹੀਂ ਬਾਅਦ ਚੋਂ? ਪੁਲਿਸ ਵਾਲੇ ਕੁਛ ਨਹੀਂ ਆਏ ਹਜੇ ਤੱਕ?
ਪਤਾ ਨਹੀਂ ਜੀ, ਸਾਨੂੰ ਤਾਂ ਪਤਾ ਨਹੀਂ, ਅਸੀਂ ਤਾਂ ਫਾਦਰ ਸਾਹਿਬ ਨੇ ਇੱਥੋਂ ਲੈ ਕੇ ਆਪਣਾ ਡੇਰਾ ਬਸੀ ਆ।
ਪਰਸੋਂ ਰਾਤ ਦਾ ਹੋਇਆ ਐਕਸੀਡੈਂਟ, ਕੱਲ੍ਹ ਸਾਰਾ ਦਿਨ ਨਿਕਲ ਗਿਆ, ਕੋਈ ਨਹੀਂ ਹਲੇ ਮੌਕੇ ਤੇ ਪਹੁੰਚਿਆ।
ਹਾਂਜੀ ਹਾਂ, ਪਰ ਹਾਂਜੀ ਹਾਂਜੀ, ਇੱਥੇ ਹੀ ਪਤਾ ਨਹੀਂ ਸਾਨੂੰ ਮੌਕੇ 'ਤੇ ਉਰੇ ਕੋਈ ਆਇਆ ਨਹੀਂ ਆਇਆ।
ਇਹ ਪਰਸੋਂ ਦਾ ਹੀ ਪਿਆ ਨਾ ਚਸ਼ਮਾ ਇੱਥੇ।
ਹਾਂਜੀ ਹਾਂ, ਚਸ਼ਮਾ ਤਾਂ ਇਹ ਪਰਸੋਂ ਦਾ ਐਕਸੀਡੈਂਟ ਹੋਇਆ ਬਾਈ ਇਹ, ਜਦੋਂ ਨਾਲ ਕੋਈ ਨਹੀਂ ਯਾਰ।
ਕੀ ਨਾਮ ਕੀ ਹੈ ਤੁਹਾਡਾ?
ਭੁਪਿੰਦਰ ਸਿੰਘ ਹੈ ਜੀ।
ਕਿਆ ਮਾਮਲਾ ਕਿਆ ਹੋਇਆ ਸੀ ਇੱਥੇ?
ਮਾਮਲਾ ਤਾਂ ਜੀ ਇੱਥੇ ਤੇ ਇਹਦੇ ਤੋਂ 10-15 ਕੁ ਫੁੱਟ ਪਿੱਛੇ ਹੀ ਟਰੈਕਟਰ ਰੋਕਿਆ ਵਾ ਤਾ ਜੀ ਉਰੇ।
ਕਿਸ ਚੀਜ਼ ਦਾ ਟਰੈਕਟਰ ਸੀ?
ਕਿਸ ਕਿਸ ਕਰਕੇ ਰੋਕਿਆ ਸੀ?
ਟਰੈਕਟਰ ਜੀ ਇਹ ਨਜਾਇਜ਼ ਮਾਈਨਿੰਗ ਵਾਲੇ ਭਰੀ ਜਾ ਰਹੇ ਤੇ ਜੀ, ਸ਼ਾਮਲਾਟ ਜਗ੍ਹਾਵਾਂ ਤੋਂ ਮਿੱਟੀ ਜਾ ਰਹੀ ਤੀ ਜੀ।
ਸ਼ਾਮਲਾਟ ਜਗ੍ਹਾ ਤੋਂ।
ਕਿੰਨੀ ਸਿਆਮਲਾਟ ਜਗ੍ਹਾ ਹੈ ਪਿੰਡ ਦੀ?
ਸ਼ਾਮਲਾਟ ਜੀ ਹੈਗੀ ਆ ਕਾਫੀ ਵਿੱਘੇ ਜਗ੍ਹਾ ਜੀ।
ਤੁਹਾਡੇ ਫਾਦਰ ਸਾਹਿਬ ਆਏ ਸੀ ਰਾਤ ਨੂੰ?
ਹਾਂਜੀ, ਫਾਦਰ ਸਾਹਿਬ ਤੇ ਜੀ ਮਹਿੰਦਰ ਸਿੰਘ ਤੇ ਜੀ, ਉਹਨਾਂ ਨੇ ਸਾਨੂੰ ਫੋਨ ਕਰਿਆ, ਮੈਂ ਤੇ ਗੁਰਪ੍ਰੀਤ ਆ ਗਏ ਜੀ ਮੌਕੇ ਤੇ ਉਰੇ। ਜਦੋਂ ਉਹਨਾਂ ਨੇ ਟਰੈਕਟਰ ਰੋਕਿਆ ਵਾ, ਇਹ ਆਈ ਗੱਲ 11, 11:30 ਵਜੇ ਦੀ ਗੱਲ ਹੈ।
ਕਿੰਨੇ ਵਜੇ ਦੀ ਗੱਲ ਹੈ?
ਉਸ ਟਾਈਮ ਆਪਾਂ ਉਰੇ ਪਹੁੰਚ ਗਏ ਤੇ ਉਹ ਤੋਂ ਬਾਅਦ ਆਪਾਂ ਨੇ ਮੈਂ ਉਰੇ ਪਹੁੰਚ ਗਏ, ਪੁਲਿਸ ਦੇ ਹੈਲਪਲਾਈਨ ਨੰਬਰ ਤੇ 112 ਤੇ ਵੀ ਕਾਲ ਕਰੀ ਹੈ। ਉਹ ਤੋਂ ਬਾਅਦ ਇੱਕ ਨੰਬਰ ਇਹਨਾਂ ਦਾ 0172 ਆਪਣਾ 221 92 11 ਤੇ ਵੀ ਗੱਲ ਹੋਈ ਮੇਰੀ। ਉਹ ਤੋਂ ਬਾਅਦ ਮੇਰਾ ਫੋਨ ਨੰਬਰ ਬੰਦ ਹੋ ਗਿਆ। ਉਹ ਤੋਂ ਬਾਅਦ ਮੈਂ ਉਸੇ ਨੰਬਰ ਤੇ
ਕਿ ਰਾਤ ਨੂੰ ਕਿੰਨੇ ਵਜੇ ਦੀ ਘਟਨਾ ਹੈ?
ਇਹ ਘਟਨਾ ਜੀ 12:30 ਵਜੇ ਦੀ ਘਟਨਾ ਮੇਰੇ ਖਿਆਲ।
ਇੱਧਰ ਆ ਜਾਓ ਤੁਸੀਂ।
ਕਾਰਵਾਈ ਤਾਂ ਕੋਈ ਕਮੀ ਹੈ ਨਹੀਂ ਇਹਦੇ 'ਚ। ਅਸੀਂ ਤਾਂ 3-4 ਘੰਟਿਆਂ 'ਚ ਸਾਰਾ ਕੇਸ ਹੀ ਟਰੇਸ ਕਰ ਲਿਆ। ਸਮਾਂ ਦੀ ਤੁਹਾਡੇ ਜ਼ਰੀਏ ਇਹ ਮੈਸੇਜ ਜਾਣਾ ਚਾਹੀਦਾ।
ਸਰ ਕੋਈ ਟਰੈਕਟਰ ਸਰ ਕੋਈ ਟਰੈਕਟਰ ਟਰਾਲੀ ਕੀ ਰਿਕਵਰ ਆਪਾਂ ਫੜਿਆ ਹੋਇਆ ਜੀ ਇਸ ਟਾਈਮ ਦੇ?
ਹਾਂਜੀ ਬਾਈ ਜੀ, ਜਿਹੜਾ tractor trolley scene of crime ਵਿੱਚ ਯੂਜ਼ ਹੋਇਆ, ਉਹ ਅਸੀਂ ਐਪਰੀਹੈਂਡ ਕਰ ਲਿਆ ਹੈ।
ਹੋਰ ਵੀ ਮਿਲੇ ਉੱਥੋਂ ਕੋਈ ਮਸ਼ੀਨਰੀ?
ਹਾਂ, ਉੱਥੇ JCB ਖੜ੍ਹੀ ਸੀ ਜੀ, ਉਹ ਵੀ ਲੈ ਆਏ ਹਾਂ। ਇੱਕ ਹੋਰ ਟਰੈਕਟਰ ਟਰਾਲੀ ਖੜ੍ਹੇ ਸੀ, ਉਹ ਵੀ ਮੁੰਡਾ ਜਿਹੜੇ ਕਰ ਰਹੇ ਸੀ ਉਹ ਉੱਥੋਂ ਮੌਕੇ ਤੋਂ ਛੱਡ ਕੇ ਚਲੇ ਗਏ ਸੀ। ਉਹ ਵੈਰੀਫਾਈ ਕਰ ਰਹੇ ਕਿਹਦੇ ਨੇ।
ਜਿਹੜਾ ਕ੍ਰਾਈਮ ਸੀਨ ਆ ਸਰ, ਜਿਹੜੇ ਬੰਦੇ ਦੀ ਡੈਥ ਹੋਈ ਹੈ, ਉਹਦਾ ਚਸ਼ਮਾ ਵੀ ਉੱਥੇ ਹੀ ਪਿਆ ਹਜੇ ਤੱਕ। ਕਿਆ ਇਹ ਕੋਈ?
ਨਹੀਂ, ਉੱਥੇ ਕੋਈ ਚਸ਼ਮਾ ਤਾਂ ਮੌਕੇ 'ਤੇ ਨਹੀਂ। ਮੈਂ ਆਪ ਦੋ ਵਾਰੀ ਅਸੀਂ ਸੀਨ ਆਫ ਕ੍ਰਾਈਮ 'ਤੇ ਜਾ ਕੇ ਆਏ ਹਾਂ। ਚਸ਼ਮਾ ਤਾਂ ਕਿਸੇ ਹੋਰ ਦਾ ਵੀ ਹੋ ਸਕਦਾ, ਬਟ ਸ਼ੂਜ਼ ਜ਼ਰੂਰ ਸੀਗਾ ਉੱਥੇ। ਉਹਨੂੰ ਅਸੀਂ ਕਬਜ਼ਾ ਪੁਲਿਸ ਵਿੱਚ ਲਿਆ ਮੌਕੇ 'ਤੇ, ਉਸੇ ਰਾਤ ਹੀ ਲੈ ਲਿਆ ਸੀਗਾ।
ਕੱਲ੍ਹ ਜਿਹੜੇ ਇੱਕ ਮਾਈਨਿੰਗ ਵਾਲਿਆਂ ਦਾ ਹੋਇਆ ਵੀ ਐਕਸੀਡੈਂਟ ਵਿੱਚ ਇੱਕ ਬੰਦੇ ਦੀ ਡੈਥ ਹੋਈ ਹੈ, ਕੀ ਮਾਮਲਾ ਸਰ ਇਹਦੇ 'ਤੇ ਕੀ ਕਾਰਵਾਈ ਕੀਤੀ ਹੁਣ ਤੱਕ?
ਇਹਦੇ 'ਤੇ ਬਾਈ ਜੀ ਪਹਿਲਾਂ ਤਾਂ ਤੁਹਾਨੂੰ ਦੱਸਿਆ, ਅਸੀਂ FIR number 6 register ਕੀਤਾ ਅੰਡਰ ਸੈਕਸ਼ਨ 302, 379 ਤੇ ਮਾਈਨਿੰਗ ਐਕਟ ਦੀਆਂ ਧਾਰਾਵਾਂ ਦੇ ਤਹਿਤ। ਬੇਸਿਕਲੀ 112 'ਤੇ ਕਾਲ ਰੇਜ਼ ਹੋਈ ਸੀਗੀ ਅਤੇ ਉੱਥੇ ਜਿਹੜੇ ਬਜ਼ੁਰਗ ਨੂੰ ਕੁਚਲਿਆ ਗਿਆ ਟਰੈਕਟਰ ਚਾਲਕ ਵੱਲੋਂ। ਉਹ ਕਹਾਣੀ ਇਹ ਸੀਗੀ ਕਿ 112 'ਤੇ ਕਾਲ ਰੇਜ਼ ਹੋਈ, ਉਹ ਇਹਨਾਂ ਨੂੰ ਰੋਕਣ ਆ ਗਏ ਅਤੇ ਜਦੋਂ ਰੋਕਣ ਆ ਗਏ ਅਤੇ ਜਦੋਂ ਉਹਨੇ ਟਰੈਕਟਰ ਭਜਾਇਆ ਅਤੇ ਬਜ਼ੁਰਗਾਂ ਨੂੰ ਟਰੈਕਟਰ ਥੱਲੇ ਕੁਚਲਤਾ, as per their statement. ਸੋ ਉਹਦੇ 'ਤੇ ਜਿਹੜਾ ਇੱਕ ਬੰਦਾ ਟਰੈਕਟਰ ਚਾਲਕ ਹੈ, ਉਹਨੂੰ ਅਰੈਸਟ ਕੀਤਾ ਗਿਆ ਹੈ, ਜਸਵਿੰਦਰ ਸਿੰਘ ਏਲੀਅਸ ਕਾਲਾ, ਅਤੇ ਉਹਦੀ 2 ਦਿਨ ਦੀ ਜਿਹੜੀ ਪੁਲਿਸ ਰਿਮਾਂਡ ਹੈ ਮਾਨਯੋਗ ਅਦਾਲਤ ਨੇ ਹਾਲੇ ਦਿੱਤੀ ਹੈ ਅਤੇ ਫਰਦਰ ਇਨਵੈਸਟੀਗੇਸ਼ਨ ਔਨ ਹੈ। ਇਹਦੇ ਸੰਬੰਧ ਵਿੱਚ ਜਿਵੇਂ ਜਿਵੇਂ ਕੋਈ ਗੱਲਾਂ ਤੱਥ ਸਾਹਮਣੇ ਆਉਣਗੇ, ਫਿਰ ਤੁਹਾਨੂੰ ਦੱਸਿਆ ਜਾਊ।
ਸਰ, ਕਿੰਨੇ ਕੁ ਬੰਦੇ ਦੇ ਖਿਲਾਫ ਪਰਚਾ ਦਰਜ ਹੋਇਆ ਜੀ?
ਪਰਚਾ ਜੀ ਇਹਨਾਂ ਨੇ ਬਾਈ ਨੇਮ ਤਿੰਨ ਬੰਦਿਆਂ ਦੇ ਅਗੇਂਸਟ ਦਰਜ ਕਰਾਇਆ ਅਤੇ ਨਾਲ ਤਿੰਨ ਚਾਰ ਅਨਨੋਨ ਬੰਦੇ ਲਿਖਾਏ।
ਜਿਹੜੀ ਜਗ੍ਹਾ 'ਤੇ ਸਰ ਮਾਈਨਿੰਗ ਹੋ ਰਹੀ ਸੀ, ਉਹ ਸ਼ਾਮਲਾਟ ਜਗ੍ਹਾ ਕਿੱਦਾਂ?
ਉਹ ਦੇਖੋ ਜੀ, ਹਾਲੇ on the face of it ਤਾਂ ਸ਼ਾਮਲਾਟ ਹੀ ਲੱਗ ਰਿਹਾ, ਪਰ ਅਸੀਂ ਫਿਰ ਵੀ ਰੈਵਨਿਊ ਵਿਭਾਗ ਨੂੰ ਇਸ ਸੰਬੰਧੀ ਪੱਤਰ ਵਿਵਹਾਰ ਜਾਰੀ ਕੀਤਾ ਹੈ ਕਿ ਸਾਨੂੰ ਕਲੀਅਰ ਕੀਤਾ ਜਾਵੇ ਕਿਹਦੀ ਜ਼ਮੀਨ ਹੈ।
ਐਕਸੀਡੈਂਟ ਤੋਂ ਬਾਅਦ ਮੌਕੇ 'ਤੇ ਪੁਲਿਸ ਕਿੰਨੀ ਕੁ ਦੇਰ ਬਾਅਦ ਪਹੁੰਚ ਗਈ ਸੀ?
ਐਕਸੀਡੈਂਟ ਤੋਂ ਬਾਅਦ ਜਦੋਂ ਸਾਨੂੰ 112 'ਤੇ ਕਾਲ ਰੇਜ਼ ਹੋਈ ਹੈ ਜੀ, ਮੈਨੂੰ ਲੱਗਦਾ ਅਬਾਊਟ 11:45 ਰਾਤ ਨੂੰ, ਅਤੇ 12:15 ਵਜੇ police party on the spot ਸੀਗੀ।
ਅਤੇ ਜਿਹੜਾ ਬੰਦਾ ਇੱਕ ਅਰੈਸਟ ਕੀਤਾ, ਮੌਕੇ ਤੋਂ ਕੀਤਾ ਸੀ ਜਾਂ ਕਿੱਦਾਂ ਸਰ?
ਨਹੀਂ, ਮੌਕੇ ਤੋਂ ਅਰੈਸਟ ਨਹੀਂ ਕੀਤਾ। ਇਹ ਤਾਂ ਫਿਰ ਟਰੈਕਟਰ ਭਜਾ ਕੇ ਲੈ ਗਏ। ਇਹ ਤਾਂ ਫਿਰ ਲੇਟਰ ਔਨ ਸਾਰੀ ਰਾਤ ਅਸੀਂ ਲੱਗੇ ਰਹੇ ਤੇ ਉਹ ਔਨ ਫਾਈਲ ਹੈਗਾ। ਤੁਹਾਨੂੰ ਫਿਰ ਤੁਹਾਨੂੰ ਇਹਦੇ ਬਾਰੇ ਜਿਹੜੀ ਡਿਟੇਲ ਹੈਗੀ ਹੈ, ਉਹ ਜਿਵੇਂ ਮੈਂ ਦੱਸ ਰਿਹਾ ਕਿ ਇਨਵੈਸਟੀਗੇਸ਼ਨ ਔਨ ਹੈ ਤੇ ਇਹਦੀਆਂ ਖੁਲਾਸੇ ਹੈ ਜਿਹੜੇ, ਉਹ ਫਿਰ ਮੈਂ ਤੁਹਾਨੂੰ ਲੇਟਰ ਔਨ ਕਰੂੰਗਾ।
ਸਰ,
ਪਰ ਲੇਟਰ ਔਨ ਫੜਿਆ ਸੀ ਇਹਨੂੰ, ਸਾਰੀ ਪੁਲਿਸ ਪਾਰਟੀ ਓਵਰਨਾਈਟ ਅਸੀਂ ਲੱਗੇ ਰਹੇ ਹਾਂ ਇਹਦੇ ਤੇ।
ਸਰ, ਇੱਕ ਜਿਹੜੇ ਪਿੰਡ ਵੱਲੋਂ ਲੋਕੀ ਸੀਗੇ, ਉਹਨਾਂ ਵੱਲੋਂ ਦੱਸਿਆ ਗਿਆ ਕਿ ਹਾਦਸਾ ਹੋਣ ਤੋਂ ਪਹਿਲਾਂ ਜਿਹੜਾ ਸੀਗਾ ਮਾਈਨਿੰਗ ਨੂੰ ਲੈ ਕੇ ਕਾਲ 112 ਤੇ ਕਰ ਦਿੱਤੀ ਗਈ ਸੀਗੀ, ਪਰ ਪੁਲਿਸ ਉਸ ਟਾਈਮ ਮੌਕੇ ਤੇ ਨਹੀਂ ਪਹੁੰਚੀ।
ਠੀਕ ਹੈ।
ਉਸ ਤੋਂ ਬਾਅਦ ਘੰਟਾ ਕਰੀਬ ਇੰਤਜ਼ਾਰ ਕਰਦੇ ਰਹੇ, ਉਸ ਤੋਂ ਬਾਅਦ ਹਾਦਸਾ ਹੋਇਆ ਸਰ। ਕੋਈ
ਉਹਦੇ 'ਚ ਬਾਈ ਜੀ ਗੱਲ ਇਹ ਹੈਗੀ ਹੈ ਕਿ ਪਹਿਲਾਂ ਇਹਨਾਂ ਨੇ ਜਿਹੜੀ ਕਾਲ ਰੇਜ਼ ਕੀਤੀ ਸੀਗੀ ਨਾ, ਜਿਹੜੀ ਕਾਲ ਰੇਜ਼ ਕੀਤੀ ਸੀ, ਉਹ ਸਿਰਫ ਇਲੀਗਲ ਮਾਈਨਿੰਗ ਸੰਬੰਧੀ ਕੀਤੀ ਸੀਗੀ, ਠੀਕ ਹੈ। ਜਦੋਂ ਕਾਲ ਰੇਜ਼ ਹੁੰਦੀ ਹੈ, ਕੰਸਰਨ ਜਿਹੜਾ ਡਿਊਟੀ ਆਫਿਸਰ ਹੈ, ਉਹਨੂੰ ਇੱਥੋਂ ਉਹਨਾਂ ਦਾ ਰਿਐਕਸ਼ਨ ਟਾਈਮ ਚਾਹੀਦਾ ਹੀ ਸੀਗਾ ਤੇ ਜਦੋਂ ਮੌਕੇ ਤੇ ਪਹੁੰਚਿਆ, ਉੱਥੇ ਸਾਰਾ ਹਾਦਸਾ ਵਾਪਰ ਚੁੱਕਿਆ ਸੀਗਾ।
ਸਰ, ਇੱਕ ਨਾ ਐਲੀਗੇਸ਼ਨ ਲੱਗਿਆ।